ਕੀ ਤੁਹਾਨੂੰ ਪਤਾ ਰੋਟੀ ਖਾਣ ਨਾਲ ਵੀ ਕੈਂਸਰ ਵਰਗੀ ਬਿਮਾਰੀ ਲੱਗ ਸਕਦੀ ਆ? ਕਿਉਂਕਿ ਮੈਂ ਨਹੀਂ ਕਹਿੰਦਾ, ਇੱਕ ਰਿਸਰਚ ਹੋਈ ਆ, ਉਹਦੇ ਦੌਰਾਨ ਉਹਨਾਂ ਨੇ ਦਾਅਵਾ ਕੀਤਾ, ਜਿਹੜੇ ਲੋਕ LPG gas 'ਤੇ ਰੋਟੀ ਪਕਾਉਂਦੇ ਨੇ, ਉਹ ਕੀ ਕਰਦੇ ਨੇ, ਰੋਟੀ ਫੁਲਾਉਣ ਨੂੰ ਗੈਸ ਦੇ ਉੱਤੇ ਡਾਇਰੈਕਟ ਰੱਖ ਦਿੰਦੇ ਨੇ। ਤੁਹਾਨੂੰ ਪਤਾ ਵੀ LPG gas ਆ, ਉਹਦੇ ਵਿੱਚ ਕਈ ਖਤਰਨਾਕ ਗੈਸਾਂ ਪੈਦਾ ਹੁੰਦੀਆਂ ਨੇ, ਜਿਹਦੇ ਕਰਕੇ ਹਾਰਟ ਵਰਗੀਆਂ ਬਿਮਾਰੀਆਂ ਲੱਗਦੀਆਂ ਨੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਲੱਗਦੀਆਂ ਨੇ, ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ। ਹੁਣ ਤੁਹਾਨੂੰ ਇਹਦੀ ਪੂਰੀ ਡਿਟੇਲ ਦੱਸਦੇ ਹਾਂ। LPG gas 'ਤੇ ਪੱਕਣ ਵਾਲੀ ਰੋਟੀ ਕਿਉਂ ਕੈਂਸਰ ਦਾ ਕਾਰਨ ਬਣਦੀ ਆ? ਇੱਕ ਰਿਸਰਚ ਦੇ ਅਨੁਸਾਰ ਉਹਨਾਂ ਨੇ ਦਾਅਵਾ ਕੀਤਾ ਵੀ ਜਿਹੜੀ LPG gas ਹੈ, ਇਹਦੇ ਵਿੱਚ ਨਾਈਟ੍ਰੋਜਨ ਡਾਈਆਕਸਾਈਡ ਵਰਗੀਆਂ ਕਈ ਖਤਰਨਾਕ ਗੈਸਾਂ ਨਿਕਲਦੀਆਂ ਨੇ, ਜੋ ਤੁਹਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹਨ। ਇਹ ਕੈਂਸਰ ਤੇ ਦਿਲ ਵਰਗੀਆਂ ਬਿਮਾਰੀਆਂ ਦਾ ਕਾਰਨ ਬਣਦੀਆਂ ਨੇ, ਕਿਉਂਕਿ ਗੈਸ 'ਤੇ ਰੋਟੀ ਪਕਾਉਣ ਨਾਲ ਐਕਰੀਲਾਮਾਈਡ ਨਾਮ ਦਾ ਇੱਕ ਰਸਾਇਣ ਪੈਦਾ ਹੁੰਦਾ ਤੇ ਇਸ ਤੋਂ ਇਲਾਵਾ ਗੈਸ ਦੇ ਉੱਤੇ ਡਾਇਰੈਕਟ ਰੋਟੀ ਪਕਾਉਣ ਦੇ ਨਾਲ ਕਾਰਸੀਨੋਜਿਕ ਨਾਮ ਦਾ ਰਸਾਇਣ ਪੈਦਾ ਹੁੰਦਾ, ਜਿਹਦੇ ਨਾਲ ਹਾਰਟ ਦੀਆਂ ਤੇ ਕੈਂਸਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ। ਹੁਣ ਸਹੀ ਤਰੀਕਾ ਕੀ ਆ ਰੋਟੀ ਪਕਾਉਣ ਦਾ, ਉਹ ਤੁਹਾਨੂੰ ਦੱਸ। ਰੋਟੀ ਹਮੇਸ਼ਾ ਹਲਕੀ ਆਂਚ ਤੇ ਪਕਾਉਣੀ ਚਾਹੀਦੀ ਆ। ਜਿਹੜੀ ਰੋਟੀ ਆਪਾਂ ਗੈਸ ਦੀ ਡਾਇਰੈਕਟ ਅੱਗ ਤੇ ਪਕਾਉਂਦੇ ਆ, ਉਹਦੇ ਨਾਲ ਕੀ ਹੁੰਦਾ, ਤੇਜ਼ ਅੱਗ ਦੇ ਕਰਕੇ ਰੋਟੀ ਪਕਾਉਣ ਨਾਲ ਕੈਂਸਰ ਪੈਦਾ ਹੁੰਦਾ। LPG gas ਦੇ ਉੱਤੇ ਨਾਈਟ੍ਰੋਜਨ ਡਾਈਆਕਸਾਈਡ ਵਰਗੀਆਂ ਜਿਹੜੀਆਂ ਗੈਸਾਂ ਨੇ, ਉਹ ਨਿਕਲਦੀਆਂ ਨੇ ਤੇ ਜਿਹੜੇ ਆਪਣੇ ਕਾਰਸੀਨੋਜਿਕ ਹੁੰਦਾ, ਇਹਦੇ ਕਰਕੇ ਸਾਹ ਲੈਣ 'ਚ ਪ੍ਰੋਬਲਮ ਹੁੰਦੀ ਆ ਤੇ ਇਹਦੇ ਨਾਲ ਕੈਂਸਰ ਤੇ ਦਿਲ ਦੀਆਂ ਬਿਮਾਰੀਆਂ ਨੇ ਜਿਹੜੀਆਂ, ਉਹਦਾ ਕਾਰਨ ਬਣਦੀ ਆ ਇਹ। ਇੱਕ ਤੁਸੀਂ ਹੋਰ ਕਈ ਲੋਕ ਕੀ ਕਰਦੇ ਨੇ, ਰੋਟੀ ਨੂੰ ਐਲੂਮੀਨੀਅਮ ਦੇ ਵਿੱਚ ਲਪੇਟ ਦਿੰਦੇ ਨੇ, ਉਹਦੇ ਨਾਲ ਜਿਹੜੀਆਂ ਆਪਣੀਆਂ ਹੱਡੀਆਂ ਨੇ, ਉਹ ਕਮਜ਼ੋਰ ਹੁੰਦੀਆਂ ਹਨ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ।